ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ। ਸਭ ਸਭ ਤੋਂ ਪਹਿਲਾਂ ਸਾਡੀ ਇੱਕ ਬੇਨਤੀ ਹੈ ਕਿ ਸਾਡੇ ਜਿਹੜਾ ਚੈਨਲ ਜਾਂ ਸਾਡੇ ਸੋਸ਼ਲ ਮੀਡੀਆ ਫੇਸਬੁੱਕ ਜਾਂ ਇੰਸਟਾਗ੍ਰਾਮ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ, ਤਾਂ ਜੋ ਇਸ ਤੋਂ ਜਿਹੜੀ ਆਉਣ ਵਾਲੀ ਇਨਕਮ ਹੈਗੀ ਉਹ ਵੀ ਆਪਾਂ ਸੁਸਾਇਟੀ ਦੇ ਕੰਮਾਂ ਵਿੱਚ ਲੋੜਵੰਦ ਵਿਅਕਤੀਆਂ ਦੇ ਜਿਹੜੀ ਆਪਾਂ ਯੂਜ਼ ਕਰ ਸਕੀਏ। ਤੇ ਅੱਜ ਅਸੀਂ ਮੋਹਾ ਵੀ ਖੜੇ ਸੀ, ਜਿੱਥੇ ਆ ਵੀਰ ਸਾਡੇ ਨਾਲ ਹੈਗਾ ਤੇ ਤੇ ਜਿਹੜਾ ਵੀਰ ਹੈ ਦੱਸਦੇ ਆ ਕਿ ਜਿਹੜਾ ਮਿਹਨਤ ਮਜ਼ਦੂਰੀ ਕਰਦਾ ਸੀਗਾ ਤੇ ਜਿਹੜਾ ਕਾਫੀ ਟਾਈਮ ਤੋਂ ਜਿਹੜੇ ਬਲੱਡ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੋਣ ਕਰਕੇ ਜਿਹੜਾ ਵੀਰ ਹੁਣ ਪੰਜ ਛੇ ਮਹੀਨੇ ਤੋਂ ਜਿਹੜਾ ਕਰੀਬ ਇਹ ਬੈੱਡ ਦੇ ਉੱਤੇ ਹੀ ਹੈਗਾ ਆ। ਤੇ ਇਹਦੇ ਫਾਦਰ ਸਾਹਿਬ ਜਿਹੜੇ ਉਹ ਪਹਿਲਾਂ ਐਕਸਪਾਇਰ ਹੋ ਚੁੱਕੇ ਆ ਤੇ ਜਿਹੜਾ ਕਾਫੀ ਪੰਜ ਛੇ ਮਹੀਨੇ ਤੋਂ ਇਲਾਜ ਚੱਲਦਾ ਆ ਤੇ ਪਰਿਵਾਰ ਜਿਹੜਾ ਮਿਹਨਤ ਮਜ਼ਦੂਰੀ ਕਰ ਆਪਣੇ ਆਪਣਾ ਗੁਜ਼ਾਰਾ ਕਰਦਾ ਸੀਗਾ ਤੇ ਵੀਰ ਵੀ ਜਿਹੜਾ ਹਲਵਾਈ ਵਗੈਰਾ ਦਾ ਕੰਮ ਕਰਦਾ ਸੀਗਾ। ਤੇ ਹੁਣ ਜਿਹੜਾ ਕਾਫੀ ਟਾਈਮ ਤੋਂ ਜਿਹੜਾ ਮੈਡੀਸਨ ਦੇ ਜਿਹੜੇ ਖਰਚਾ ਆਉਣ ਕਰਕੇ ਪਰਿਵਾਰ ਜਿਹੜਾ ਇਸ ਟਾਈਮ ਜਿਹੜਾ ਉਹ ਥੋੜਾ ਤੰਗੀ ਦੇ ਵਿੱਚ ਹੈਗਾ ਆ। ਤੇ ਜਿਹੜਾ ਪਰਿਵਾਰ ਵੱਲੋਂ ਸਟੱਡੀ ਨਾਲ ਇਲਾਜ ਲਈ ਸੰਪਰਕ ਕੀਤਾ ਸੀਗਾ ਤੇ ਵੀਰ ਦੱਸਦਾ ਹੈ ਕਿ ਕਿੰਨੇ ਦੀ ਮੈਡੀਸਨ ਆਉਂਦੀ ਆ?
ਪੰਜ ਹਜ਼ਾਰ।
ਪੰਜ ਹਜ਼ਾਰ ਦੀ ਜਿਹੜੀ ਪੰਦਰਾਂ ਦਿਨ ਦੀ ਇਹਨਾਂ ਦੇ ਕਰੀਬ ਮੋਗੇ ਲੱਗੇ ਜਿਹੜੀ ਪੰਜ ਹਜ਼ਾਰ ਦੀ ਮੈਡੀਸਨ ਆਉਂਦੀ ਆ। ਤੇ ਜਿਨ੍ਹਾਂ ਕੋਲ ਵੀਰ ਜੀ ਕੰਮ ਕਰਦੇ ਸੀਗੇ ਤੇ ਉਹ ਭਾਜੀ ਦੱਸਦੇ ਆ ਕਿ ਉਹ ਇਹਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਆ। ਤੇ ਆਪਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਤੇ ਵਾਹਿਗੁਰੂ ਦੀ ਕਿਰਪਾ ਨਾਲ ਵੀਰ ਨੂੰ ਜਿਹੜਾ ਆਪਾਂ ਹੌਸਲਾ ਦਿੰਦੇ ਆ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਆਪਾਂ ਜਿਹੜੀ ਪੰਦਰਾਂ ਦਿਨ ਦੀ ਮੈਡੀਸਨ ਹੈਗੀ ਆ ਉਹ ਇੱਕ ਵਾਰੀ ਇਹਨਾਂ ਨੂੰ ਅਸੀਂ ਪ੍ਰੋਵਾਈਡ ਕਰਵਾ ਦਿਆ ਕਰਾਂਗੇ। ਬਾਕੀ ਹੋਰ ਜਿੰਨੀ ਵੀ ਹੋ ਸਕੀ ਪਰਿਵਾਰ ਦੀ ਜਿਹੜੀ ਆ ਵੱਧ ਤੋਂ ਵੱਧ ਮਦਦ ਕਰਾਂਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਹੋਰ ਵੀ ਕੋਈ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਆ ਉਹ ਵੀ ਪਰਿਵਾਰ ਦੀ ਮਦਦ ਕਰ ਸਕਣ, ਕਿਉਂਕਿ ਵੀਰ ਹੀ ਕਮਾਉਣ ਵਾਲਾ ਸੀਗਾ ਤੇ ਇੱਕ ਬ੍ਰਦਰ ਹੈਗਾ ਉਹ ਤੋਂ ਛੋਟਾ ਆ, ਉਹ ਵੀ ਵੀਰ ਮਿਹਨਤ ਮਜ਼ਦੂਰੀ ਕਰਦਾ ਆ ਤੇ ਉਹਦਾ ਵੀ ਜਿਹੜਾ ਕਾਫੀ ਪੈਸਾ ਉਹ ਵੀਰ ਦੇ ਇਲਾਜ 'ਚ ਚਲਾ ਜਾਂਦਾ ਆ। ਤੇ ਫਾਦਰ ਸਾਹਿਬ ਪਹਿਲਾਂ ਐਕਸਪਾਇਰ ਹੋ ਚੁੱਕੇ ਆ। ਬਾਕੀ ਜਿੰਨੀ ਵੀ ਹੋ ਸਕਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤੇ ਪਰਿਵਾਰ ਦੀ ਜਿਹੜੀ ਆ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਠੀਕ ਆ, ਪਹਿਲਾਂ
ਵੇਟ ਦਾ ਸੀਗਾ ਭਾਈ ਸੱਤਰ ਕਿਲੋ।
ਹੁਣ ਕਿੰਨਾ ਰਹਿ ਗਿਆ?
ਹੁਣ ਰੋਕਿਆ ਨਹੀਂ।
ਹੂੰ ਤੇ ਪਹਿਲਾਂ ਨਹੀਂ ਪਤਾ ਲੱਗਾ ਬਿਮਾਰੀ ਦਾ ਇਹਦਾ?
ਨਹੀਂ, ਪਹਿਲਾਂ ਭਾਜੀ ਸੀਗੀ ਜਿੱਦਾਂ ਮਤਲਬ ਇਹ ਅੰਮ੍ਰਿਤਸਰੋਂ ਚੱਲਦੀ ਸੀਗੀ ਦਵਾਈ।
ਅੱਛਾ।
ਬਾਬਾ ਰਾਮਦਾਸ ਅੰਮ੍ਰਿਤਸਰੋਂ। ਹਾਂ, ਉੱਥੋਂ ਵੀ ਥੋੜ੍ਹਾ ਜਿਹਾ ਦੋ ਕੁ ਸਾਲ ਖਾਧੀ ਸੀਗੀ, ਮੈਂ ਬੰਦ ਕਰ ਦਿੱਤੀ ਸੀਗੀ।
ਅੱਛਾ।
ਤਾਂ ਹੁਣ ਮੈਂ ਇੱਥੋਂ ਆਉਣ ਲੱਗਾ ਭਾਈ।
ਤੇ ਕਿੰਨੇ ਦੀ ਮੈਡੀਸਨ ਆਉਂਦੀ ਹੈ?
ਇਹ ਪੰਜ ਹਜ਼ਾਰ।
ਪੰਜ ਹਜ਼ਾਰ ਦੀ ਕਿੰਨੇ ਦਿਨ ਦੀ ਆਉਂਦੀ ਆ?
ਪੰਦਰਾਂ ਦਾ।
ਠੀਕ ਹੈ। ਤੇ ਫਾਦਰ ਤੇਰੇ ਤਾਂ ਹੈ ਨਹੀਂ ਗੇ ਨਾ?
ਹਾਂਜੀ, ਫਾਦਰ ਹੈ।
ਤੇ ਬ੍ਰਦਰ ਛੋਟਾ ਕਿ ਵੱਡਾ?
ਬ੍ਰਦਰ ਛੋਟਾ ਮੇਰਾ।
ਅੱਛਾ, ਤੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੁਣ?
ਗੁਜ਼ਾਰਾ ਭਾਜੀ ਇੱਦਾਂ ਹੀ ਆ, ਜਿੱਦਾਂ ਮਤਲਬ ਇਹ ਦਿਹਾੜੀ ਦਿਹੂੜੀ ਲੱਗ ਜਾਂਦੀ ਹੈ ਵਿੱਚ ਬਾਹਰ।
ਅੱਛਾ, ਤੁਸੀਂ ਤਾਂ ਕਰਦੇ ਨਹੀਂ ਕੰਮ ਹੁਣ ਕੋਈ?
ਨਹੀਂ, ਮੈਂ ਤਾਂ ਗਿਆ ਨਹੀਂ ਭਾਜੀ, ਪੰਜ ਛੇ ਮਹੀਨੇ ਹੋ ਗਏ।
ਹੂੰ ਠੀਕ। ਚੱਲ ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ, ਜਿੰਨਾ ਹੁੰਦਾ ਫਿਰ ਕਰਦੇ ਹਾਂ ਆਪਾਂ, ਕੋਈ ਗੱਲ ਨਹੀਂ, ਠੀਕ ਆ।
ਠੀਕ ਹੈ।
ਜਿੰਨਾ ਵੀ ਹੋ ਸਕਿਆ ਆਪਾਂ ਕਰਦੇ। ਇੱਕ ਵਾਰ ਦੀ ਮੈਡੀਸਨ ਸਾਡੇ ਕੋਲ ਲੈ ਲਿਆ ਕਰੋ, ਇੱਕ ਵਾਰੀ ਭਾਜੀ ਨੂੰ ਕਹਿ ਦਿਆ ਕਰੇ ਪਾ ਦਿਆ ਕਰੇ।
ਠੀਕ ਹੈ।
ਠੀਕ ਆ। ਜੇ ਹੋਰ ਵੀ ਕੋਈ ਲੋੜ ਪੈਂਦੀ ਸਾਨੂੰ ਦੱਸ ਦਿਆ ਕਰ, ਕੋਈ ਗੱਲ ਨਹੀਂ, ਜਿੰਨੀ ਹੋਈ ਸਾਡੇ ਕੋਲੋਂ ਕਰਾਂਗੇ ਆਪਾਂ ਤੇਰੀ।
ਠੀਕ ਹੈ।
ਠੀਕ ਆ। ਇਹ ਉੱਦਾਂ ਪਾ ਦਾਂਗੇ ਗਰੁੱਪ 'ਚ। ਕਰਦੇ ਬੰਦ।